ਇਹ ਜੀ ਜਿਵੇਂ ਅਜਨਾਲਾ, ਰਮਦਾਸ, ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਸਾਰੇ, ਇੱਥੇ ਪਾਣੀ ਦੇ ਇੰਨਾ ਕੁ ਜ਼ਿਆਦਾ ਪੱਧਰ ਵੱਧ ਗਿਆ ਵਾ ਔਰ ਰਾਬਤਾ ਹੀ ਟੁੱਟ ਗਿਆ ਦੂਜੇ ਪਿੰਡਾਂ ਨਾਲ। ਔਰ ਹਾਲਾਤ ਕੀ ਆ ਵੀ ਬਹੁਤ ਸਾਰੇ ਘਰਾਂ ਦੀਆਂ, ਜਿੱਦਾਂ ਆਪਾਂ ਕੋਠੀਆਂ ਦੀਆਂ ਡਿੱਗਦੀਆਂ ਦੀਆਂ ਵੇਖਦੇ ਆ, ਤੇ ਉਹ ਤੇ ਕੋਠੀਆਂ ਦੀਆਂ ਬਿਲਡਿੰਗਾਂ ਦੀਆਂ ਆਪਾਂ ਵੇਖਣ ਦੇ ਵੀਡੀਓ, ਕਈ ਗਰੀਬਾਂ ਦੀਆਂ ਛੱਤਾਂ ਡਿੱਗ ਪਈਆਂ। ਔਰ ਮੈਨੂੰ ਇਹ ਕਿੱਦਾਂ ਪਤਾ ਲੱਗਾ ਕਿ ਅਸੀਂ ਤਰਪਾਲਾਂ ਦੀ ਸੇਵਾ ਕਰ ਰਹੇ ਸੀ ਪਿੰਡਾਂ ਪਿੰਡਾਂ 'ਚ ਜਾ ਕੇ ਵੀ ਜਿੱਥੇ ਲੋੜ ਆ, ਮੀਂਹ ਨਹੀਂ ਹਟਦਾ ਪਿਆ। ਤੇ ਉਹ ਜਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਵੀਰ ਨੇ ਦੱਸਿਆ ਵੀ ਭਾਜੀ ਛੱਤ ਡਿੱਗ ਪਈ ਸੀ, ਛੋਟੇ ਛੋਟੇ ਦੋ ਬੱਚੇ ਸੀਗੇ, ਉਹਨਾਂ ਦੀ ਮਾਤਾ ਸੀ, ਇਹ ਲਾਗੇ ਖਲੋਤੇ। ਜਦੋਂ ਮੈਂ ਵੇਖਿਆ, ਵੈਸੇ ਆਇਆ ਮੈਂ ਤੇ ਆਖਿਆ ਵੀ ਉਹ ਜਦੋਂ ਮੈਂ ਹਾਲਾਤ ਵੇਖੇ ਕਿੱਦਾਂ ਬਚੇ ਆ, ਤੇ ਧੰਨਵਾਦ ਲਾਗੇ ਜਿਹੜੇ ਗੁਆਂਢੀ ਵੀਰ ਆ ਉਹਨਾਂ ਦਾ। ਫਿਰ ਮੈਂ ਇਹਨਾਂ ਦੀ ਔਜਲਾ ਸਾਹਿਬ ਨਾਲ ਗੱਲ ਕਰਾਈ, ਜਿਹੜੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਦੇ, ਉਹਨਾਂ ਇਹਨਾਂ ਦਾ ਹਾਲ ਚਾਲ ਪੁੱਛਿਆ, ਮੈਂ ਸਾਰੇ ਹਾਲਾਤ ਆਪ ਵੇਖ ਕੇ ਦੱਸੇ। ਫਿਰ ਉਹ ਕੱਲ੍ਹ ਇੱਥੇ ਆਏ ਸੀਗੇ ਔਰ ਮੈਂ ਹੋਰ ਵੀ ਜਿਹੜੇ ਮੇਰੇ ਮਿੱਤਰ ਪਿਆਰੇ ਨੇ ਉਹਨਾਂ ਨੂੰ ਵੀ ਔਰ ਤੁਹਾਡੇ ਚੈਨਲ ਦੇ ਜ਼ਰੀਏ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਕਿ ਭਰਾਓ, ਅਜਨਾਲੇ ਦੇ ਨਾਲ ਹੀ ਪਿੰਡ ਸਰਾਂ ਆ, ਆਪਾਂ ਇੱਥੇ ਆਈਏ, ਇਹਨਾਂ ਵੀਰ ਦੀ ਮਦਦ ਕਰੀਏ ਜਿੰਨੀ ਹੋ ਸਕਦੀ। ਆਪਾਂ ਜੇ ਅਗਾੜੀ ਨਹੀਂ ਨਾ ਕੋਈ ਕਮੀ ਆਉਣ ਦਿੱਤੀ, ਚਾਰੇ ਦੀ, ਲੰਗਰ ਦੀ, ਪਾਣੀ ਦੀ, ਟਰਾਲੇ ਭਰ ਭਰ ਜਾਣ ਡਿਆ, ਭਾਵੇਂ ਕੋਈ 10 ਲੱਖ ਦਾ ਖੜਨਾ ਤੇ ਭਾਵੇਂ 10 ਦਾ ਖੜਨ ਡਿਆ, ਸੇਵਾ ਜ਼ਰੂਰ ਕਰਨ ਡਿਆ। ਪਰ ਕੁਝ ਪਰਿਵਾਰ ਐਸੇ ਨੇ ਜਿਨ੍ਹਾਂ ਦੀਆਂ ਗਾਵਾਂ ਮੱਝਾਂ ਰੁੜ ਗਈਆਂ, ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਜੇ ਉਹਨਾਂ ਦਾ ਸਹਾਰਾ ਬਣ ਜਾਈਏ ਤੇ ਮੈਨੂੰ ਲੱਗਦਾ ਉਹ ਵੀ ਬੜਾ ਵਧੀਆ ਹੋਊਗਾ। ਇਹ ਵੀ ਬੜੀ ਵੱਡੀ ਸੇਵਾ। ਔਰ ਮੈਂ ਇਹ ਬਹੁਤ ਸਾਰੇ ਵੀਰਾਂ ਨੂੰ ਕਿਹਾ ਵਾ ਇਹਨਾਂ ਬਾਰੇ ਔਰ ਇਹਨਾਂ ਦਾ ਨੰਬਰ ਵੀ ਮੈਂ ਹੁਣ ਦਿੱਤਾ ਉਹਨਾਂ ਨੂੰ ਅਗਾੜੀ। ਤੇ ਮੇਰੀ ਕੋਸ਼ਿਸ਼ ਆ ਵੀ ਇਹਨਾਂ ਦੀ ਜਿਹੜੀ ਛੱਤ ਪੈ ਜੇ, ਪ੍ਰਮਾਤਮਾ ਕਦੀ ਕਿਸੇ ਦੀ ਛੱਤ ਨਾ ਸਿਰ ਤੋਂ ਖੋਹਵੇ। ਇਹ ਤੇ ਰੱਬ ਰੱਖ ਗਿਆ, ਨਹੀਂ ਤੇ ਛੋਟੇ ਛੋਟੇ ਬੱਚੇ ਸੀਗੇ, ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਇਹ ਵੀਰ ਜਿਹੜਾ ਵਾ ਨਾ, ਇਹ ਬੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ। ਕੰਮ ਕੀ ਕਰਦਾ? ਪੇਂਟ ਦਾ। ਹੁਣ ਆਹ ਜਿੱਦਾਂ ਦੀ ਕਰੋਪੀ ਆਈ, ਇੱਕ ਮਹੀਨਾ ਹੋ ਗਿਆ, ਕਿੱਥੇ ਪੇਂਟ ਮਾਰੂਗਾ? ਲੋਕਾਂ ਦੀਆਂ ਕੰਧਾਂ ਛੱਤਾਂ ਚੋਅ ਪਏ, ਲੈਂਟਰ ਕੋਠੀਆਂ ਡਿੱਗ ਪਈਆਂ, ਤੇ ਕਿੱਥੇ ਕੰਮ ਕਰੂਗਾ ਇਹ ਫਿਰ? ਤੇ ਇਸ ਕਰਕੇ ਆਪਾਂ ਰੱਜਿਆਂ ਨੂੰ ਰਜਾਉਣ ਨਾਲੋਂ ਚੰਗਾ ਵੀ ਉਸ ਕਿਰਤ ਕਮਾਈ ਕਰਨ ਵਾਲੇ ਦੀ ਵੀ ਮਦਦ ਕਰੀਏ ਜਿਹਦੀ ਅਸਲ ਜ਼ਰੂਰਤ ਆ। ਮੈਨੂੰ ਲੱਗਦਾ ਵੀ ਇੱਥੇ ਅਸਲ ਜ਼ਰੂਰਤ ਆ ਤੇ ਇਹਦੀ ਮਦਦ ਵੀਰ ਦੀ ਹੋਣੀ ਚਾਹੀਦੀ ਆ। ਔਰ ਜਿਸ ਵੀ ਭਰਾ ਨੇ ਮਦਦ ਕਰਨੀ ਆ, ਸਰਾਂ ਪਿੰਡ ਅਜਨਾਲੇ ਤੋਂ ਬਿਲਕੁਲ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ ਇਹ। ਆ ਕੇ ਇਸ ਦੇ ਘਰ ਕਰੋ। ਇਸ ਦਾ ਨਾਮ ਮੰਗਲ ਸਿੰਘ ਹੈ, ਇਸ ਦਾ ਮੋਬਾਈਲ ਨੰਬਰ ਇਸ ਦੇ ਮੂੰਹੋਂ ਸੁਣੋ ਔਰ ਖੁਦ ਆ ਕੇ ਇੱਥੇ ਵੇਖੋ। ਜਦੋਂ ਤੁਸੀਂ ਇੱਥੇ ਵੇਖੋਗੇ ਤੇ ਤੁਹਾਡੇ ਮਨ ਨੂੰ ਉਹ ਸਕੂਨ ਮਿਲੂਗਾ ਜਿਹੜਾ ਤੁਸੀਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਦੇ ਜੇ ਨਾ, ਉਹ ਤੁਹਾਨੂੰ ਵੀ ਲੱਗੂਗਾ ਵੀ ਸਹੀ ਜਗ੍ਹਾ ਤੇ ਲੱਗਾ। ਇਹ ਵੀਰ ਦਾ ਨੰਬਰ ਤੁਸੀਂ ਲਓ।
ਮੰਗਲ ਸਿੰਘ, ਪਹਿਲਾਂ ਦੱਸੋ ਉਸ ਦਿਨ ਕੀ ਹੋਇਆ ਸੀ, ਕਿੰਨੇ ਵਜੇ ਸੁੱਤੇ ਸੀ ਤੇ ਘਰ ਕੌਣ ਕੌਣ ਸੀਗਾ?
ਬਾਈ, ਘਰ ਸਿਰਫ ਚਾਰ ਮੈਂਬਰ ਸੀ, ਮੇਰੀ ਵਾਈਫ ਆ, ਦੋ ਬੱਚੇ ਆ, 10 ਸਾਲ ਦਾ ਮੁੰਡਾ ਤੇ 5 ਸਾਲ ਦੀ ਗੁੜੀਆ।
ਭਾਈ ਰਾਤ ਬਾਰਿਸ਼ ਆਉਣ ਡਈ, ਆਪਾਂ ਤਰਪਾਲ ਪਾਈ ਲਿਆ ਕੇ, ਠੀਕ ਹੈ ਭਾਈ, ਵੀ ਚੱਲ ਬੱਚੇ ਆ, ਰਾਤ ਬਹੁਤ ਭਾਈ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਜਾਵਾਂਗੇ ਨਾ ਰਾਤ ਨੂੰ ਬਹੁਤ। ਅਸੀਂ ਲੰਮੇ ਪਏ, ਕੋਈ ਗੱਲਬਾਤ ਨਹੀਂ। ਤੜਕੇ 6:30 ਵਜੇ ਅਸੀਂ ਬੈਠੇ ਲੰਮੇ, ਬਾਰਿਸ਼ ਆਉਣ ਡਈ ਉਦੋਂ ਬਾਹਰ, 6:30 ਵਜੇ ਛੱਤ ਪੂਰੇ ਥੱਲੇ ਅੜ ਗਈ ਸਾਡੇ ਦੇ, ਠੀਕ ਆ ਭਾਈ। ਚਲੋ ਉਹਦੇ ਨੀਲੀ ਛੱਤ ਵਾਲਾ ਉੱਪਰ ਬਚਾਤਾ। ਜਿਹੜੇ ਤੁਹਾਡੇ ਸਾਹਮਣੇ ਛੋਟੇ ਛੋਟੇ ਬੱਚੇ ਆ, ਇਹਦੀ ਹੱਡੀ ਪੂਰੀ ਨੰਗੀ ਹੋ ਗਈ ਸਿਰ ਦੀ ਭਾਈ, ਠੀਕ ਆ। 5 ਟੈਂਕੇ ਲੱਗੇ ਆ, ਠੀਕ ਆ। ਘਰ ਦਾ ਵਾਈਫ ਦੀ ਹੱਡੀ ਟੁੱਟ ਗਈ ਆ, ਨਾਲ ਟੈਂਕੇ ਲੱਗੇ ਸਿਰ 'ਚ, ਤੁਸੀਂ ਭਾਵੇਂ ਦੁਪੱਟਾ ਕਰਾ ਕਰਾ ਕੇ ਵੇਖ ਲਓ, ਠੀਕ ਆ ਭਾਈ। ਅਸੀਂ ਤਾਂ ਮੈਂ ਉਹ ਮੰਗ ਕਰਦੇ ਹਾਂ ਵੀ ਭਾਈ ਆਹ ਲੋਕ ਟਰਾਲੀਆਂ ਪਰ ਪਾਣੀ ਲਈ ਜਾਣ ਡਿਆ, ਜੇ ਤੁਸੀਂ ਸਾਡੇ ਗਰੀਬਾਂ ਵਰਗੀ ਮਦਦ ਕਰੋ ਦਿਹਾੜੀਦਾਰ ਬੰਦੇ ਦੀ ਨਾ, ਤੇ ਤੁਹਾਨੂੰ ਆਪ ਪਤਾ ਲੱਗੂਗਾ ਵੀ ਨਹੀਂ ਅਸੀਂ ਮਦਦ ਕੀਤੀ ਕੀ ਆ, ਵੱਖਰਾ ਪਤਾ ਲੱਗਦਾ ਵੀ ਆਹ ਚੀਜ਼ ਕੰਮ ਕੀਤਾ ਗਾ, ਠੀਕ ਹੈ ਭਾਈ।
ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 8195002922, ਲਾਸਟ 2922, ਠੀਕ ਹੈ ਭਾਈ।
ਸ਼ਾਰਟ ਕਰ ਲਈ ਤੁਸੀਂ ਕਰ।
ਬੱਚੇ ਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੈਗੀ ਆ ਕੋਈ।
ਕੋਈ ਨਹੀਂ। ਮਿਲ ਸਕਦੇ ਨਾ ਪੈਸੇ ਭਾਜੀ ਰਾਹਤ ਨਹੀਂ, ਮੈਂ ਉਹ ਵੀ ਕਰਾਉਂਗਾ ਜਿੰਨਾ ਹੋ ਸਕਦਾ।
ਬੱਚੇ ਦੇ? ਨਹੀਂ ਪੈਣੀ, ਲੋਕਾਂ ਨੇ।
ਚਲੋ ਇਹਦੇ ਵਿਚਾਰੇ ਦਾ ਛੱਤ ਪੈ ਜੇ, ਆਪਣਾ ਕੰਮ ਕਾਰ, ਬੱਚੇ ਦਾ ਇਲਾਜ ਵੀ ਹੋਣਾ ਇਹਦਾ।
ਭਾਈ ਬੱਚੇ ਦਾ ਨਾ ਕੋਈ ਚੀਜ਼ ਫਾਲਟ ਆਈ ਆ, ਅੱਜ ਜੀ ਕਰਾਈ ਸਕੈਨਿੰਗ ਭਾਈ ਉਹਦੀ, ਠੀਕ ਹੈ ਭਾਈ।